ਨੂੰ ਮਿਲ ਗਈ। ਮੇਰੀ ਬੇਨਤੀ ਨੂੰ ਸੁਣਿਓ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ ਕਿੱਡਾ ਠਰਮਾ ਸੀ, ਕਿੱਡੀ ਉਹਨਾਂ ਦੇ ਅੰਦਰ ਸਹਿਨਸ਼ੀਲਤਾ ਸੀ। ਆਪਣੇ ਹੱਕ ਪਿੱਛੇ ਕੌਣ ਨਹੀਂ ਲੜਿਆ? ਸੁਣਿਓ, ਜਦੋਂ ਪਹਿਲੇ ਪਾਤਸ਼ਾਹ ਨੇ ਗੁਰੂ ਅੰਗਦ ਦੇਵ ਮਹਾਰਾਜ ਨੂੰ ਗੱਦੀ ਦਿੱਤੀ, ਦਾਤੂ ਤੇ ਦਾਸੂ ਲੜਦੇ ਰਹੇ ਗੁਰੂ ਅੰਗਦ ਦੇਵ ਮਹਾਰਾਜ ਨਾਲ। ਜਦੋਂ ਗੁਰੂ ਅੰਗਦ ਦੇਵ ਮਹਾਰਾਜ ਨੇ ਗੁਰੂ ਅਮਰਦਾਸ ਮਹਾਰਾਜ ਨੂੰ ਗੱਦੀ ਦਿੱਤੀ, ਮਾਫ ਕਰਨਾ, ਜਦੋਂ ਗੁਰੂ ਅੰਗਦ ਦੇਵ ਮਹਾਰਾਜ ਨੂੰ ਗੱਦੀ ਦਿੱਤੀ, ਸਾਧ ਸੰਗਤ ਜੀ, ਅਮਰਦਾਸ ਮਹਾਰਾਜ ਨੂੰ ਗੱਦੀ ਦਿੱਤੀ, ਗੁਰੂ ਅੰਗਦ ਦੇਵ ਮਹਾਰਾਜ ਦੇ ਪੁੱਤ ਲੜਦੇ ਰਹੇ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਸਾਧ ਸੰਗਤ ਜੀ ਜਵਾਈ ਨੂੰ ਗੱਦੀ ਦਿੱਤੀ। ਜਦੋਂ ਗੁਰੂ ਅਮਰ ਰਾਮਦਾਸ ਮਹਾਰਾਜ ਨੇ ਆਪਣੇ ਪੁੱਤ ਨੂੰ ਗੁਰੂ ਅਰਜਨ ਦੇਵ ਨੂੰ ਗੱਦੀ ਦਿੱਤੀ, ਪ੍ਰਿਥੀ ਚੰਦ ਗੁਰੂ ਅਰਜਨ ਦੇਵ ਨੇ ਭਤੀਜੇ ਨੂੰ ਗੱਦੀ ਦੇ ਦਿੱਤੀ, ਆਪਣੇ ਪੋਤੇ ਨੂੰ ਗੱਦੀ ਦੇ ਦਿੱਤੀ। ਗੁਰੂ ਤੇਗ ਬਹਾਦਰ ਮਹਾਰਾਜ ਦੇ ਭਤੀਜੇ ਨੂੰ ਗੱਦੀ ਦੇ ਦਿੱਤੀ। ਤੇ ਸਾਧ ਸੰਗਤ ਜੀ, ਮਾਤਾ ਨਾਨਕੀ ਦਾ ਹੁਕਮ ਹੋਇਆ, ਤੁਸੀਂ ਇੱਥੇ ਨਹੀਂ ਰਹਿਣਾ ਕੀਰਤਪੁਰ ਸਾਹਿਬ ਤੋਂ, ਤੁਸੀਂ ਬਕਾਲੇ ਦੀ ਧਰਤੀ ਤੇ ਚਲੇ ਜਾਓ। ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪਣੇ ਸਤਿਕਾਰਯੋਗ ਪਿਤਾ ਨੂੰ ਇਹ ਨਹੀਂ ਕਿਹਾ ਕਿ ਸਤਿਗੁਰੂ ਗੱਦੀ ਦਾ ਮਾਲ ਮੈਂ ਵੀ ਵਾਰਸ ਬਣਦਾ, ਮੈਂ ਵੀ ਹੱਕਦਾਰ ਹਾਂ, ਨਹੀਂ। ਸਾਧ ਸੰਗਤ ਜੀ, 27 ਸਾਲ ਬਾਬੇ ਬਕਾਲੇ ਦੀ ਧਰਤੀ ਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਬੈਠ ਕੇ ਬੰਦਗੀ ਕੀਤੀ। 27 ਸਾਲ ਬੰਦਗੀ ਕੀਤੀ। ਤੇ ਸਾਧ ਸੰਗਤ ਜੀ, ਸਮਾਂ ਆਇਆ ਗੁਰੂ ਤੇਗ ਬਹਾਦਰ ਮਹਾਰਾਜ ਪ੍ਰਗਟ ਹੋਏ। ਤੇ ਸਾਧ ਸੰਗਤ ਜੀ, ਭਾਈ ਮੱਖਣ ਸ਼ਾਹ ਲਵਾਣੇ ਨੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਪ੍ਰਗਟ ਕੀਤਾ। ਤੇ ਸਾਧ ਸੰਗਤ ਜੀ, ਪਰ ਗੁਰੂ ਤੇਗ ਬਹਾਦਰ ਮਹਾਰਾਜ ਨੇ ਨਹੀਂ ਕਦੇ, ਗੁਰੂ ਤੇਗ ਬਹਾਦਰ ਮਹਾਰਾਜ ਦੇ ਅੰਦਰ ਇੰਨਾ ਤਿਆਗ ਸੀ ਕਿ ਜਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਅੰਮ੍ਰਿਤਸਰ ਮੱਥਾ ਟੇਕਣ ਗਏ ਤਾਂ ਸਾਧ ਸੰਗਤ ਜੀ, ਪੁਜਾਰੀਆਂ ਨੇ ਦਰਵਾਜ਼ੇ ਬੰਦ ਕਰ ਦਿੱਤੇ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਬਾਹਰੋਂ ਮੱਥਾ ਟੇਕ ਕੇ ਕਹਿਣ ਲੱਗੇ, ਇਹਨਾਂ ਦਾ ਪੂਜਾ ਪਾਠ ਇਹਨਾਂ ਨੂੰ ਮੁਬਾਰਕ। ਮੇਰੀ ਬੇਨਤੀ ਨੂੰ ਸੁਣਿਓ। ਫਿਰ ਮਹਾਰਾਜ ਕੀਰਤਪੁਰ ਸਾਹਿਬ ਆ ਗਏ। ਹੁਣ ਉਹੀ ਅਨੰਦਪੁਰ ਸਾਹਿਬ ਦੀ ਮੈਂ ਗੱਲ ਕਰਨ ਲੱਗਿਆ। ਉਹ ਅਨੰਦਪੁਰ ਸਾਹਿਬ ਦੀ ਧਰਤੀ ਸਾਧ ਸੰਗਤ ਜੀ, ਜਿੱਥੇ ਆਸ ਵੱਜਦੀ ਸੀ ਕਿਸੇ ਦੀ। ਸਾਧ ਸੰਗਤ ਜੀ, ਜਿੱਥੇ ਆਸ ਵੱਜਦੀ ਸੀ ਭਾਈ, ਉਹ ਅਨੰਦਪੁਰ ਸਾਹਿਬ ਮਹਾਰਾਜ ਕੀਰਤਪੁਰ ਸਾਹਿਬ ਗਏ ਤੇ ਰਾਣੀ ਮਹਾਰਾਜ ਨੂੰ ਮਿਲਣ ਆਏ। ਚੰਬੇ ਦੀ ਰਾਣੀ ਚੰਪਾ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਮਿਲਣ ਆਏ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਭਾਈ ਮੇਲਾ ਹੋ ਗਿਆ, ਹੁਣ ਅਸੀਂ ਜਾਣਾ ਹੈ, ਹੁਣ ਅਸੀਂ ਸ਼ਾਇਦ ਇੱਧਰ ਵਾਪਸ ਆਈਏ। ਮਹਾਰਾਜ ਧਮਤਾਨ ਸਾਹਿਬ ਨੂੰ ਵੱਡਾ ਤੀਰਥ ਬਣਾਉਣਾ ਚਾਹੁੰਦੇ ਸੀ। ਰਾਣੀ ਨੇ ਦੋਨੇ ਹੱਥ ਜੋੜ ਲਏ। ਮੇਰੀ ਬੇਨਤੀ ਨੂੰ ਸੁਣਿਓ ਧਿਆਨ ਨਾਲ। ਕਹਿਣ ਲੱਗੀ, ਮੇਰਾ ਰਾਜ, ਮੇਰੀ ਧਰਤੀ ਛੱਡ ਕੇ ਨਾ ਜਾਓ। ਆਖੋ ਸਾਰੇ ਸਤਨਾਮ ਸ਼੍ਰੀ। ਤੁਹਾਨੂੰ ਬੇਨਤੀ ਹੈ, ਜਿੰਨੀ ਧਰਤੀ ਤੁਹਾਨੂੰ ਚਾਹੀਦੀ ਹੈ ਓਨੇ ਉੱਤੇ ਲਕੀਰ ਵਾਹ ਦਿਓ, ਘੋੜਾ ਫੇਰ ਦਿਓ, ਓਨੀ ਧਰਤੀ ਤੁਹਾਡੀ, ਪਰ ਮੇਰਾ ਰਾਜ ਨਾ ਛੱਡ ਕੇ ਜਾਓ। ਇਹ ਕੀਰਤਪੁਰ ਸਾਹਿਬ ਚੰਬੇ ਦੀ ਰਿਆਸਤ।
ਧੰਨ ਗੁਰੂ ਤੇਗ ਬਹਾਦਰ ਬੇਨਤੀ ਕੀਤੀ, ਛੱਡ ਕੇ ਨਾ ਜਾਓ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਫਿਰ ਉੱਚੀ ਪਹਾੜੀ ਤੇ ਚੜ੍ਹ ਗਏ ਤੇ ਮਹਾਰਾਜ ਨੇ ਵੇਖਿਆ ਵੀ ਇੱਕ ਸੂਰਜ ਪੈਂਦਾ ਵਿੱਚ, ਇੱਕ ਪਾਸੇ ਪਹਾੜੀਆਂ ਤੇ ਵਿਚਾਲੇ ਖੁੱਲਾ ਮੈਦਾਨ, ਜਿਹਨੂੰ ਸ਼ਿਵਾਲਕ ਦੀਆਂ ਪਹਾੜੀਆਂ ਕਿਹਾ ਜਾਂਦਾ, ਜਿਹਦੀ ਜੋ ਜਾਸਾਂ ਦੀ ਜਿਸ ਨਕਸ਼ੇ ਦੇ ਅਧੀਨ ਚੰਡੀਗੜ੍ਹ ਵਸਾਇਆ ਗਿਆ ਸੀ। ਉਹ ਸਾਰੇ ਸਤਨਾਮ ਸ਼੍ਰੀ। ਚੰਡੀਗੜ੍ਹ ਤੇ ਸਾਨੂੰ ਉਜਾੜ ਕੇ ਵਸਾਇਆ ਗਿਆ ਸੀ ਨਾ, ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ ਸੀ ਚੰਡੀਗੜ੍ਹ ਦਾ। ਪਰ ਇਹ ਜਿਹੜਾ ਆਨੰਦਪੁਰ ਮੇਰੇ ਮਾਲਕ ਨੇ ਵਸਾਇਆ ਸੀ, ਇੱਕ ਤਾਂ ਧਰਤੀ ਉਹ ਸੀ ਜਿੱਥੇ ਕੋਈ ਜਾਂਦਾ ਨਹੀਂ ਸੀਗਾ, ਇਹਨੂੰ ਮਾਖੋਵਾਲ ਕਿਹਾ ਜਾਂਦਾ ਸੀ। ਕਹਿੰਦੇ ਸੀ ਵੀ ਮਾਖੋ ਨਾਂ ਦਾ ਦੈਂਤ ਰਹਿੰਦਾ ਹੈ, ਲੋਕ ਡਰਦੇ ਹੁੰਦੇ ਸੀਗੇ। ਤੇ ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੇ ਨਜ਼ਰ ਮਾਰੀ ਵੀ ਜਿਹਨੂੰ ਕੋਈ ਪੁੱਛਦਾ ਹੀ ਨਹੀਂ ਨਾ ਧਰਤੀ ਨੂੰ, ਫਿਰ ਉਹਨੂੰ ਗੁਰੂ ਪੁੱਛਦਾ ਹੈ। ਸਾਰੇ ਸਤਨਾਮ ਸ਼੍ਰੀ। ਮਹਾਰਾਜ ਕੀਮਤ ਪਾਉਣ ਲੱਗੇ ਨੇ। ਰਾਣੀ ਕਹਿੰਦੀ ਮੈਂ ਦਾਨ ਚ ਦੇਵਾਂਗੀ। ਮਹਾਰਾਜ ਕਹਿਣ ਲੱਗੇ ਨਹੀਂ, ਦਾਨ ਚ ਨਹੀਂ ਲੈਣੀ। ਪਤਾ ਸੀ ਮੇਰੇ ਮਾਲਕ ਨੂੰ ਇੱਥੇ ਖਾਲਸਾ ਸਜਾਇਆ ਜਾਣਾ, ਇਹ ਦਾਨ ਦਿੱਤੀ ਧਰਤੀ ਤੇ ਸ਼ੋਭਾ ਨਹੀਂ ਦੇਗਾ, ਇਹ ਜਿਹੜੀ ਹੱਕ ਦੀ ਧਰਤੀ ਹੋਏਗੀ ਉੱਥੇ। ਮਹਾਰਾਜ ਨੇ 2200 ਮੋਹਰ ਦੇ ਵਿੱਚ ਉਹ ਆਨੰਦਪੁਰ ਸਾਹਿਬ ਦੀ ਧਰਤੀ ਖਰੀਦੀ ਸੀ, 2200 ਮੋਹਰ। ਪਰ ਨਾਮ ਰੱਖਿਆ ਸੀ ਆਪਣੀ ਮਾਂ ਦੇ ਨਾਂ ਤੇ। ਆਪਣੀ ਮਾਂ ਦੇ ਨਾਂ ਤੇ ਮਹਾਰਾਜ ਨੇ ਨਾਮ ਰੱਖਿਆ ਸੀ, ਉਹਦਾ ਨਾਮ ਰੱਖਿਆ ਸੀ ਚੱਕ ਨਾਨਕੀ। ਚੱਕ ਕਹਿੰਦੇ ਹੁੰਦੇ ਨੇ ਜਗ੍ਹਾ ਨੂੰ, ਤੇ ਨਾਨਕੀ ਮਹਾਰਾਜ ਸੱਚੇ ਪਾਤਸ਼ਾਹ ਜਿਵੇਂ ਜਿਹੜੇ ਅੰਮ੍ਰਿਤਸਰ ਜੀ ਦਾ ਪਹਿਲਾ ਨਾਮ ਚੱਕ ਰਾਮਦਾਸ ਸੀ। ਅੰਮ੍ਰਿਤਸਰ ਸਾਹਿਬ ਦਾ ਪਹਿਲਾ ਨਾਮ ਚੱਕ ਰਾਮਦਾਸਪੁਰ ਸੀ। ਸਾਧ ਸੰਗਤ ਜੀ, ਇਹ ਨਾਮ ਬਾਣੀ 'ਚ ਵੀ ਆਇਆ। ਸਾਧ ਸੰਗਤ ਜੀ, ਇਹ ਨਾਮ ਬਾਣੀ 'ਚ ਵੀ ਆਇਆ। ਆਪਾਂ ਪੜ੍ਹਦੇ ਆ ਨਾ, ਡਿਠੇ ਸਭੇ ਥਾਵ ਨਹੀਂ ਤੁਧ ਜੇਹਿਆ, ਬਦੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਬਸ ਦੀ ਸਗਨ ਅਪਾਰ ਅਨੂਪ ਰਾਮਦਾਸਪੁਰ। ਰਾਮਦਾਸਪੁਰ ਜਗ ਦਾ ਨਾਮ ਆਇਆ। ਹਰ ਹਾਂ ਨਾਨਕ ਕਸਮਲ ਜਾਏ ਨਾਇ ਰਾਮਦਾਸ ਸਰ। ਇਹਦਾ ਨਾਮ ਮਹਾਰਾਜ ਨੇ ਰੱਖਿਆ ਚੱਕ ਨਾਨਕੀ। ਅਨੰਦਪੁਰ ਸਾਹਿਬ ਤਾਂ ਬਾਅਦ ਵਿੱਚ ਧੰਨ ਗੁਰੂ ਤੇਗ ਨਾਨਕ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਰੱਖਿਆ। ਇਹ ਵੀ ਦੱਸਦੇ ਨੇ ਵੀ ਅਨੰਦਪੁਰ ਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਰੱਖ ਦਿੱਤਾ ਸੀ। ਜਦੋਂ 5 ਕੁ ਸਾਲਾਂ ਦੇ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਮਿਲੇ ਨਾ ਆਪਣੇ ਪਿਤਾ ਨੂੰ ਅਨੰਦਪੁਰ ਸਾਹਿਬ ਆ ਕੇ, ਕਹਿੰਦੇ ਪੂਰਾ ਆਨੰਦ ਸਾਹਿਬ ਦਾ ਪਾਠ ਸੁਣਾਇਆ। 6 ਪੌੜੀਆਂ ਨਹੀਂ, 40 ਪੌੜੀਆਂ ਸੀ ਆਨੰਦ ਸਾਹਿਬ ਦੀ, 40 ਪੌੜੀਆਂ। ਉਹ 40 ਪੌੜੀਆਂ ਆਪਣੇ ਪਿਤਾ ਨੂੰ ਸੁਣਾਈਆਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ। ਕਿ ਮਹਾਰਾਜ ਕਹਿੰਦੇ ਇਹਦਾ ਨਾਮ ਬਦਲ ਦਿਓ, ਇਹਦਾ ਨਾਮ ਆਨੰਦਪੁਰ ਰੱਖ ਦਿਓ। ਸਾਰੇ ਸਤਨਾਮ ਸ਼੍ਰੀ। ਤੇ ਆਨੰਦ ਪਤਾ ਕੀ ਹੈ? ਆਨੰਦ ਉਹ ਹੁੰਦਾ ਜਿਹੜਾ ਸੁੱਖ ਤੋਂ ਉੱਤੇ ਦੀ ਅਵਸਥਾ, ਸੁੱਖ ਤੋਂ ਉੱਤੇ ਦੀ ਅਵਸਥਾ। ਸੁਣ ਲਿਓ ਕਿਹੜੀ ਅਵਸਥਾ।
ਮੈਂ ਪਹਿਲਾਂ ਵੀ ਸ਼ਾਇਦ ਬੇਨਤੀ ਕੀਤੀ ਹੋਵੇ, ਕੋਈ ਨਾ ਬੰਦਾ ਕਿਸੇ ਦੀ ਧੀ ਭੈਣ ਨੂੰ ਕਹਿ ਦੇਵੇ ਤੂੰ ਨੱਚ ਗਲੀ 'ਚ, ਦੋ ਲੋਕ ਇੱਕ ਦੂਜੇ ਨੂੰ ਮਾਰ ਦੇਣਗੇ। ਪਰ ਜਿੱਦੇ ਉਹ ਆਨੰਦ 'ਚ ਹੁੰਦੀਆਂ ਨੇ, ਉਹਨਾਂ ਦੇ ਭਾਈ ਦਾ ਵਿਆਹ ਹੁੰਦਾ ਹੈ, ਉਹ ਬਿਨਾਂ ਕਹੇ ਤੋਂ ਗਲੀ 'ਚ ਨੱਚਦੀਆਂ ਜਾਂਦੀਆਂ ਹੁੰਦੀਆਂ। ਆਖੋ ਸਾਰੇ ਸਤਨਾਮ।
ਸ਼੍ਰੀ ਵਾਹਿਗੁਰੂ।
ਆਨੰਦ ਦੀ ਅਵਸਥਾ ਜਿਹੜੀ ਬਿਆਨ ਨਹੀਂ ਕੀਤੀ ਜਾ ਸਕਦੀ, ਜਿਹੜੀ ਕੋਈ ਬਿਆਨ ਹੀ ਨਹੀਂ ਕਰ ਸਕਦਾ। ਉਹ ਜਿਹਨੂੰ ਆ ਰਿਹਾ ਹੁੰਦਾ ਉਸੇ ਨੂੰ ਪਤਾ ਹੁੰਦਾ, ਉਹ ਤਾਂ ਜਿਹਨੂੰ ਸਰੂਰ ਆ ਰਿਹਾ ਹੁੰਦਾ ਉਸੇ ਨੂੰ ਪਤਾ ਹੁੰਦਾ, ਦੂਜੇ ਨੂੰ ਤਾਂ ਦੱਸਿਆ ਹੀ ਨਹੀਂ ਜਾ ਸਕਦਾ। ਆਨੰਦ, ਮਹਾਰਾਜ ਨੇ ਉਹਦਾ ਨਾਮ ਰੱਖਿਆ ਆਨੰਦ। ਆਨੰਦਾਂ ਦੀ ਧਰਤੀ, ਇੱਕ ਆਨੰਦ ਸਾਹਿਬ ਧੰਨ ਗੁਰੂ ਗ੍ਰੰਥ ਸਾਹਿਬ ਵਿੱਚ, ਇੱਕ ਆਨੰਦ ਕਾਰਜ ਜਦੋਂ ਦੋ ਰੂਹਾਂ ਦਾ ਮੇਲ ਹੁੰਦਾ ਆ। ਅਸੀਂ ਤੇ ਉਹਦਾ ਵੀ ਜਲੂਸ ਕੱਢ ਕੇ ਰੱਖ ਦਿੱਤਾ। ਆਖੋ ਸਾਰੇ ਸਤਨਾਮ ਸੁਣ ਲਿਓ ਮੇਰੀ ਬੇਨਤੀ ਨੂੰ।
ਸ਼੍ਰੀ ਵਾਹਿਗੁਰੂ।
ਉਹਦਾ ਵੀ ਕਈਆਂ ਦੇ ਤਾਂ ਮੂੰਹ ਚੋਂ ਸ਼ਰਾਬ ਦੀ ਬਦਬੂ ਮਾਰ ਰਹੀ ਹੁੰਦੀ ਹੈ ਆਨੰਦ ਕਾਰਜਾਂ ਤੇ। ਲੋਕ ਰਾਤ ਰਾਤ ਨੂੰ ਰੱਜੇ ਹੋਏ ਹੁੰਦੇ ਨੇ ਤੇ ਸਵੇਰ ਸਾਧ ਸੰਗਤ ਜੀ ਮਜਬੂਰੀ ਹੁੰਦੀ ਹੈ ਸਵੇਰੇ ਉੱਠਣਾ। ਹਾਂ ਸੰਗਤ ਜੀ, ਕਈ ਮੈਨੂੰ ਮਾਫ ਕਰਿਓ, ਸਫਾ ਚੱਕ ਕਰਾ ਕੇ ਤਾਜੀ ਤਾਜੀ ਦਾੜੀ ਕਟਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਮੂਹਰੇ ਬੈਠੇ ਹੁੰਦੇ ਆ। ਕਹੋ ਸਾਰੇ ਸਤਨਾਮ ਬੀਬੀਆਂ ਦਾ ਉਸ ਤੋਂ ਬੁਰਾ ਹਾਲ ਹੈ, ਸੁਣ ਲਿਓ ਧਿਆਨ ਨਾਲ, ਉਸ ਤੋਂ ਬੁਰਾ ਮੰਦੇ ਹਾਲ ਨੇ।
ਸ਼੍ਰੀ ਵਾਹਿਗੁਰੂ।
ਮਹਾਰਾਜ ਨੇ ਨਾਮ ਰੱਖਿਆ ਆਨੰਦ ਸਾਹਿਬ, ਤੇ ਜਾ ਕੇ ਆਉਂਦੀਆਂ ਬੀਬੀਆਂ 50-50 ਹਜ਼ਾਰ ਰੁਪਈਆ ਸਾਧ ਸੰਗਤ ਜੀ ਉਹ ਭਈਆਂ ਨੂੰ ਜਾਂ ਉਹਨਾਂ ਨੂੰ ਦੇ ਕੇ ਆਉਂਦੇ ਆ, ਮੂੰਹ ਤੇ ਥੱਪ ਕੇ ਜੋ ਕੁਛ ਵੀ ਲਾਉਂਦੇ ਆ, 50-50 ਹਜ਼ਾਰ ਰੁਪਈਆ ਸਾਧ ਸੰਗਤ ਜੀ ਲਾ ਕੇ ਫਿਰ ਉਹ ਉਹਨਾਂ ਨੂੰ ਤਹਿਜ਼ੀਬ ਹੀ ਨਹੀਂ। ਸਾਧ ਸੰਗਤ ਜੀ, ਚੁੰਨੀ ਬਸ ਇੱਕ ਨਾਮ ਮਾਤਰ ਹੁੰਦੀ ਹੈ, ਉਹ ਵੀ ਪਿੱਛੇ ਜੇ ਬੰਨ ਦਿੰਦੀ ਆ, ਸਾਰਾ ਸਿਰ ਬੀਬੀ ਦਾ ਨੰਗਾ ਹੁੰਦਾ ਆ। ਤੇ ਫਿਰ ਉਹ ਆਨੰਦ ਕਾਰਜਾਂ ਤੇ ਕਹੋ, ਕਹਿਣਗੇ ਜੀ ਇਹ ਤਾਂ ਇਹਨੂੰ ਪਿੰਨ ਲਾਏ ਪਏ ਨੇ। ਆਖੋ ਸਾਰੇ ਸਤਨਾਮ। ਗੱਜ ਕੇ ਸਤਨਾਮ ਸ਼੍ਰੀ। ਕਹਿਣਗੇ ਪਿੰਨ ਲੱਗੇ ਹੋਏ ਨੇ, ਇਹ ਹੁਣ ਖੁੱਲ ਨਹੀਂ ਸਕਦੀ। ਆਸ ਅਸੀਂ ਆਨੰਦ ਕਾਰਜਾਂ ਨੂੰ ਅਸੀਂ ਆਨੰਦ ਮਾਣਦੇ ਹਾਂ ਆਨੰਦ ਕਾਰਜਾਂ ਦਾ। ਮੇਰੀ ਬੇਨਤੀ ਸੁਣੋ, ਆਪਾਂ ਨੂੰ ਮੇਰੀ ਬੇਨਤੀ ਹੈ, ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ। ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਆਨੰਦ ਕਾਰਜ ਕਰਾਓ, ਪਰ ਇਹੀ ਭਾਵਨਾ ਰੱਖ ਕੇ ਆਨੰਦ ਕਾਰਜ ਕਰਾਓ ਕਿ ਅੰਮ੍ਰਿਤ ਵੇਲੇ ਆਨੰਦ ਕਾਰਜ ਹੋਣ। ਇਹ ਭਾਵਨਾ ਰੱਖ ਕੇ ਨਾ ਕਰਾਓ ਵੀ ਮੁੜ ਕੇ ਪੈਲਸ ਚੋਂ ਕਿਤੇ ਵਾਪਸ ਨਾ ਆਉਣਾ ਹੋਵੇ। ਕਹੋ ਸਾਰੇ ਸਤਨਾਮ ਸ਼੍ਰੀ ਸਾਰੇ ਸਤਨਾਮ ਸ਼੍ਰੀ।
ਵਾਹਿਗੁਰੂ।
ਅਸੀਂ ਮਹਾਰਾਜ ਨੇ ਨਾਮ ਰੱਖਿਆ, ਸਾਨੂੰ ਬਾਣੀ ਦਿੱਤੀ ਆਨੰਦ ਸਾਹਿਬ।
ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤਾ ਆਨੰਦਪੁਰ, ਤੇ ਮਹਾਰਾਜ ਨੇ ਸਾਡੀ ਵਿਆਹ ਦੀ ਰਸਮ ਦਾ ਨਾਮ ਰੱਖਿਆ ਆਨੰਦ ਕਾਰਜ, ਪਰ ਨਹੀਂ ਲਿਆ ਸੀ ਆਨੰਦ। ਸਾਧ ਸੰਗਤ ਜੀ, ਉਹ ਆਨੰਦਾਂ ਦੀ ਪੁਰੀ, ਜਦੋਂ ਆਨੰਦ ਸਾਹਿਬ ਦੀ 40 ਪੌੜੀਆਂ ਦਾ ਪਾਠ ਸੁਣਾਇਆ ਨਾ, ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਇਹਨਾਂ ਨਾਮ ਬਦਲ ਕੇ ਆਨੰਦਪੁਰ ਸਾਹਿਬ ਰੱਖ ਦਿਓ। ਆਖੋ ਸਾਰੇ ਸਤਨਾਮ ਹੁਣ ਤੇ ਆਨੰਦਪੁਰ ਸਾਹਿਬ ਵੀ ਤਮਾਕੂ ਵਿਕਦਾ ਹੋਏਗਾ।
ਸ੍ਰੀ ਵਾਹਿਗੁਰੂ।
ਭਈਏ ਸਾਧ ਸੰਗਤ ਜੀ ਕਕਾਰ ਵੇਚਦੇ ਨੇ। ਆਖੋ ਸਾਰੇ ਸਤਨਾਮ। ਹੁਣ ਤੇ ਸਾਡੇ ਇਹ ਹਾਲਾਤ ਨੇ। ਸੁਣਨਾ, ਉਹ ਨੰਦਾਂ ਦੀ ਧਰਤੀ ਤੇ ਸੋਚੋ ਇਸ ਗੱਲ ਨੂੰ ਵੀ ਉਹ ਆਨੰਦਪੁਰ ਦੀ ਧਰਤੀ ਜਿੱਥੋਂ ਫਿਰ ਆਸ ਬੱਝੀ ਵੀ ਜੇ ਹਿੰਦ ਬਚ ਸਕਦੀ ਹੈ, ਆਨੰਦਪੁਰ ਚੋਂ ਬਚ ਸਕਦੀ ਹੈ। ਉਹ ਮੂੰਹਾਂ 'ਚ ਘਾਹ ਲੈ ਕੇ, ਸਾਧ ਸੰਗਤ ਜੀ, ਗਲਾਂ 'ਚ ਪੱਲੇ ਪਾ ਕੇ, ਪ੍ਰੇਮ ਨਾਲ ਪੜ੍ਹਿਓ ਸਾਰੀ ਸੰਗਤ ਜੀ। ਮਨ ਚੱਲ ਅਨੰਦਪੁਰ ਨੂੰ ਚੱਲ ਚੱਲੀਏ, ਚੱਲ ਅਨੰਦਪੁਰ ਨੂੰ ਚੱਲ ਚੱਲੀਏ,
ਮਨ ਚੱਲ ਅਨੰਦਪੁਰ ਨੂੰ ਚੱਲ ਚੱਲੀਏ,
ਮਨ ਚੱਲ ਅਨੰਦਪੁਰ ਨੂੰ ਚੱਲ ਚੱਲੀਏ,
ਮਨ ਚੱਲ ਅਨੰਦਪੁਰ ਨੂੰ ਚੱਲ ਚੱਲੀਏ, ਮਨ ਚੱਲ ਅਨੰਦਪੁਰ ਨੂੰ ਚੱਲ ਚੱਲੀਏ।
ਜਿੱਥੇ ਕਦਰ ਪਵੇ ਬੇਕਦਰਿਆਂ ਦੀ। ਸਾਧ ਸੰਗਤ ਜੀ, ਅਨੰਦਪੁਰੀ ਦੀ ਧਰਤੀ ਤੇ ਬੇਕਦਰਿਆਂ ਦੀ ਕਦਰ ਪਈ, ਜਿਨ੍ਹਾਂ ਨੂੰ ਕਦੇ ਕੋਈ ਕਿਤੇ ਨਹੀਂ ਸੀ ਪੁੱਛਦਾ। ਆ ਮੇਰੀ ਬੇਨਤੀ ਨੂੰ ਸੁਣਿਓ ਸਾਧ ਸੰਗਤ ਜੀ, ਮੇਰੇ ਮਾਲਕ ਨੇ ਕਦਰ ਪਾਈ ਅੰਮ੍ਰਿਤ ਛਕਾ ਕੇ। ਜਿਹਦੇ ਅੰਮ੍ਰਿਤ ਛਕਾਇਆ ਨਾ ਧੰਨ ਕਲਗੀਧਰ ਮਹਾਰਾਜ ਨੇ, ਪਹਿਲਾਂ ਪੰਜ ਸਿੰਘਾਂ ਨੇ ਛਕਿਆ ਜਿਨ੍ਹਾਂ ਨੂੰ ਪੰਜ ਪਿਆਰੇ ਕਹੇ ਜਾਂਦੇ ਨੇ, ਫਿਰ 20,000 ਬੰਦੇ ਨੇ ਅੰਮ੍ਰਿਤ ਛਕਿਆ ਸੀ ਉਸ ਤੋਂ ਬਾਅਦ। ਸਾਧ ਸੰਗਤ ਜੀ, ਪਹਿਲਾਂ ਪੰਜ ਸਿਰ ਲਏ, ਫਿਰ 20,000 ਬੰਦੇ ਨੇ ਬਾਅਦ ਚ ਅੰਮ੍ਰਿਤ ਛਕਿਆ। ਉਹ ਜਦੋਂ 20,000 ਨੇ ਅੰਮ੍ਰਿਤ ਛਕਿਆ ਨਾ ਇੱਕ ਬਾਟੇ 'ਚ, ਉੱਚੀਆਂ ਜਾਤਾਂ ਦਿਆਂ ਨੇ, ਨੀਵੀਆਂ ਜਾਤਿਆਂ ਦਾ ਨੇ, ਸਾਧ ਸੰਗਤ ਜੀ ਇੱਕੋ ਬਾਟੇ ਨੂੰ ਮੂੰਹ ਲਾਇਆ। ਆਖੋ ਸਾਰੇ ਸਤਨਾਮ।
ਸ੍ਰੀ ਵਾਹਿਗੁਰੂ।
ਮੈਨੂੰ ਦੱਸ ਦਿਓ ਵੀ ਸੂਦਰ ਵਾਸਤੇ ਇਹ ਤੋਂ ਵੱਡੀ ਮਾਣ ਸਤਿਕਾਰ ਵਾਲੀ ਕਿਹੜੀ ਗੱਲ ਹੋ ਸਕਦੀ ਹੈ ਕਿ ਕਲਗੀਧਰ ਮਹਾਰਾਜ ਤੈਨੂੰ ਉਸ ਬਾਟੇ 'ਚ ਖਵਾ ਰਿਹਾ ਹੈ, ਜਿਸ ਬਾਟੇ ਨੂੰ ਜੇ ਤੂੰ ਹੱਥ ਲਾ ਦਿੰਦਾ ਉਹ ਅੱਗ 'ਚ ਸੁੱਟ ਦਿੰਦੇ। ਆਖੋ ਸਾਰੇ ਸਤਨਾਮ ਤੈਨੂੰ ਤਾਂ ਲਾਈਨ 'ਚ ਬਿਠਾ ਕੇ ਨਹੀਂ ਸੀ ਖਵਾਉਂਦੇ ਬਰਾਬਰ, ਤੈਨੂੰ ਤਾਂ ਖੂਹ ਤੋਂ ਪਾਣੀ ਨਹੀਂ ਸੀ ਭਰਨ ਦਿੰਦੇ।
ਸ੍ਰੀ ਵਾਹਿਗੁਰੂ।
ਧੰਨ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਤੈਨੂੰ ਇੱਕ ਬਾਟੇ 'ਚ ਛਕਾ ਰਿਹਾ। ਇੱਥੇ ਕਦਰ ਪਈ ਸੀ, ਇਹ ਕਦਰ ਹੈ। ਜਿੱਥੇ ਕਦਰ ਪਵੇ ਬੇਕਦਰਿਆਂ ਦੀ, ਕਦਰ ਪਵੇ ਬੇਕਦਰਿਆਂ ਚੱਲ ਅਨੰਦਪੁਰ ਨੂੰ ਚੱਲ ਚੱਲੀਏ, ਚੱਲ ਅਨੰਦਪੁਰ ਨੂੰ ਚੱਲ ਚੱਲੀਏ।
ਜਿੱਥੇ ਕਦਰ ਪਵੇ ਬੇਕਦਰਾਂ ਦੀ, ਮਨ
ਚੱਲ ਅਨੰਦਪੁਰ ਨੂੰ ਚੱਲ ਚੱਲੀਏ,
ਮਨ ਚੱਲ ਅਨੰਦਪੁਰ ਨੂੰ ਚੱਲ ਚੱਲੀਏ।
ਜਿੱਥੇ
ਕਦਰ ਪਵੇ ਬੇਕਦਰਾਂ ਦੀ, ਚੱਲ ਅਨੰਦਪੁਰ ਨੂੰ ਚੱਲ ਚੱਲੀਏ, ਮਨ ਚੱਲ ਅਨੰਦਪੁਰ ਨੂੰ ਚੱਲ ਚੱਲੀਏ।
ਜਿੱਥੇ ਰਹਿੰਦੇ ਬੇਪਰਵਾਹ, ਜਿੱਥੇ ਰਹਿੰਦੇ ਬੇਪਰਵਾਹ, ਚੱਲ ਅਨੰਦਪੁਰ ਨੂੰ ਚੱਲ ਚੱਲੀਏ, ਚੱਲ ਅਨੰਦਪੁਰ ਨੂੰ ਚੱਲ ਚੱਲੀਏ।
ਰਹਿੰਦੇ ਬੇਪਰਵਾਹ, ਚੱਲ ਅਨੰਦਪੁਰ ਨੂੰ ਚੱਲ ਚੱਲੀਏ, ਮਨ ਚੱਲ ਅਨੰਦਪੁਰ ਨੂੰ ਚੱਲ ਚੱਲੀਏ। ਜਿੱਥੇ ਰਹਿੰਦੇ ਬੇਪਰਵਾਹ, ਚੱਲ ਚੱਲੀਏ, ਮਨ ਚੱਲ ਅਨੰਦਪੁਰ ਨੂੰ ਚੱਲ ਚੱਲੀਏ।
ਅਨੰਦਪੁਰ ਦੀ ਧਰਤੀ ਸਾਧ ਸੰਗਤ ਜੀ ਜਿਹੜੀ ਇਨਸਾਨੀਅਤ ਦੀ ਕਦਰਾਂ ਕੀਮਤਾਂ ਦੀ ਪ੍ਰੋੜਤਾ ਕਰਦੀ ਹੈ, ਜਿੱਥੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ 'ਚ ਸੰਗਤ ਬੈਠੀ ਹੈ, ਬੇਅੰਤ ਸੰਗਤਾਂ ਬੈਠੀਆਂ। ਉਹ ਵਫਦ ਆਇਆ, ਕਿਰਪਾ ਰਾਮ ਦੱਤ ਉਹਦੀ ਅਗਵਾਈ ਕਰ ਰਿਹਾ, ਗਲ 'ਚ ਪੱਲੂ ਪਾਇਆ ਹੋਇਆ, ਉਦਾਸ ਉਤਰੇ ਹੋਏ ਚਿਹਰੇ। ਤੇ ਜਦੋਂ ਉਹਨਾਂ ਨੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਵੇਖ ਲਿਆ ਨਾ, ਫੁੱਟ ਫੁੱਟ ਕੇ ਰੋਣ ਲੱਗ ਪਿਆ। ਆਖੋ ਸਾਰੇ ਸਤਨਾਮ ਕਿਸੇ ਨੂੰ ਯਾਦ ਆਉਂਦਾ ਕਿੱਦਾਂ ਮੇਰੀ ਮਾਂ ਦੀ, ਮੇਰੀ ਧੀ ਦੀ, ਮੇਰੀ ਭੈਣ ਦੀ, ਮੇਰੀ ਸਾਡੇ ਪਰਿਵਾਰ ਚੋਂ ਕਿਸ ਬੱਚੀ ਦੀ ਕਿੱਦਾਂ ਇੱਜ਼ਤ ਲੁੱਟੀ ਗਈ ਹੈ।
ਸ੍ਰੀ ਵਾਹਿਗੁਰੂ।
ਕਿਸੇ ਨੂੰ ਯਾਦ ਆਉਂਦਾ ਕਿੱਦਾਂ ਸਾਡੇ ਸਾਹਮਣੇ ਮੰਦਿਰ ਤੋੜਿਆ ਗਿਆ, ਕਿੱਦਾਂ ਸਾਡੇ ਸਾਹਮਣੇ ਗਊਆਂ ਮਾਰੇ। ਕਿਸੇ ਨੂੰ ਕੋਈ ਗੱਲ, ਫੁੱਟ ਫੁੱਟ ਕੇ ਰੋਂਦੇ ਆ। ਗੁਰੂ ਤੇਗ ਉੱਥੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ 9 ਸਾਲ ਦੇ ਨੇ, ਉਹ ਖੜੇ ਨੇ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜਦੋਂ ਸ਼ਾਂਤ ਹੋ ਗਏ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸਾਹਿਬਜ਼ਾਦੇ ਦੇ ਰੂਪ ਚ ਮਹਾਰਾਜ ਪੁੱਛਦੇ, ਮਹਾਰਾਜ ਕੀ ਮਾਜਰਾ, ਗੱਲ ਕੀ ਹੈ? ਸੱਚੇ ਪਾਤਸ਼ਾਹ ਨੇ ਸਾਰੀ ਗੱਲ ਦੱਸੀ, ਲਾਲ ਜੀ ਇਸ ਤਰ੍ਹਾਂ ਕਹਾਣੀ ਹੈ। ਮਹਾਰਾਜ ਫਿਰ ਇਹ ਗੁਰੂ ਨਾਨਕ ਦਾ ਘਰ ਹੈ, ਇਹ ਤਾਂ ਸਭ ਦੇ ਦੁੱਖ ਹਰਦਾ ਹੈ, ਦੁੱਖ ਹਰਨ ਕਿਰਪਾ ਕਰਨ, ਇਹ ਤਾਂ ਸਭ ਦੇ ਦੁੱਖ ਹਰਦਾ ਸੱਚੇ ਪਾਤਸ਼ਾਹ। ਇਹਨਾਂ ਦੇ ਦੁੱਖ ਦਾ ਵੀ ਤਾਂ ਕੋਈ ਹੱਲ ਹੋਏਗਾ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਕਹਿੰਦੇ, ਕੋਈ ਮਹਾਨ ਪਵਿੱਤਰ ਬੰਦਗੀ ਤਿਆਗ ਦੀ ਮੂਰਤ, ਕੋਈ ਬਹੁਤ ਪਵਿੱਤਰ ਖੂਨ ਧਰਤੀ ਤੇ ਡੁੱਲੇ, ਫਿਰ ਇਹਨਾਂ ਦੀ ਤਕਦੀਰ ਬਦਲੇਗੀ। ਆਖੋ ਸਾਰੇ ਸਤਨਾਮ। ਉਦਾਂ ਤੇ ਸੰਗਤ ਜੀ, ਇਹ ਗੁਰੂ ਨਾਨਕ ਦੇ ਘਰ ਵਿੱਚ ਹੀ ਹੋ ਸਕਦਾ ਹੈ। ਧੰਨ ਛੇਵੇਂ ਪਾਤਸ਼ਾਹ, ਧੰਨ ਦਸਵੇਂ ਪਾਤਸ਼ਾਹ ਆਪਣੇ ਪਿਤਾ ਨੂੰ ਕਹਿੰਦੇ, ਸਤਿਗੁਰੂ ਜੀ ਇਸ ਧਰਤੀ ਦੇ ਉੱਤੇ ਤੁਹਾਡੇ ਤੋਂ ਪਵਿੱਤਰ ਆਤਮਾ ਕੌਣ ਹੋ ਸਕਦੀ ਹੈ? ਆਖੋ ਸਾਰੇ ਸਤਨਾਮ।
ਸਾਧ ਸੰਗਤ ਜੀ, ਨੌਵੇਂ ਪਾਤਸ਼ਾਹ ਆਪਣੇ ਪੁੱਤ ਨੂੰ ਕਹਿੰਦੇ, ਲਾਲ ਜੀ, ਸਾਨੂੰ ਤੁਹਾਡੇ ਤੋਂ ਇਹੀ ਆਸ ਸੀ। ਸਾਧ ਸੰਗਤ ਜੀ, ਦੇਖੋ, ਇਹ ਨਹੀਂ ਕਿ ਤੂੰ ਮੈਨੂੰ ਮਰਵਾਉਣਾ ਚਾਹੁੰਦਾ ਨਹੀਂ, ਸਾਨੂੰ ਤੁਹਾਡੇ ਤੋਂ ਇਹੀ ਆਸ ਸੀ।